ਗਰੀਬਦਾਸੀ ਸੰਪਰਦਾਇ ਔਰ ਅੱਜ ਦਾ ਇਹ ਪਵਿੱਤਰ ਦਿਹਾੜਾ, ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਕੇ ਫਤਿਹ ਬੁਲੰਦ ਕਰੀਏ। ਬੋਲੋ ਬੰਦੀ ਛੋੜ ਮਹਾਰਾਜ ਕੀ। ਦੋਏ ਹੱਥ ਖੜੇ ਕਰਕੇ, ਦੋਏ ਹੱਥ ਖੜੇ ਕਰਕੇ ਮਹਾਰਾਜ ਆਚਾਰੀਆ ਚੇਤਨਾਨੰਦ ਜੀ ਨੂੰ ਅੱਜ ਅਵਤਾਰ ਦਿਵਸ ਦੀਆਂ ਵਧਾਈਆਂ ਵੀ ਦਈਏ ਤੇ ਜੈਕਾਰਾ ਵੀ ਉੱਚੀ ਦੇਣੀ ਬੁਲੰਦ ਕਰੀਏ। ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ। ਮਹਾਰਾਜ ਜੀ ਦੇ ਆਸ਼ੀਰਵਾਦ ਦੇ ਨਾਲ ਮੈਨੂੰ ਛੋਟੇ ਜਿਹੇ ਨਿਮਾਣੇ ਜਿਹੇ ਨੂੰ ਸੰਗਤ ਵਿੱਚ ਖੜੇ ਹੋਣ ਦਾ ਮੌਕਾ ਮਿਲਿਆ। ਮੈਨੂੰ ਯਾਦ ਹੈ ਜਦੋਂ 2001 ਵਿੱਚ ਮੈਂ ਪੰਜਾਬ ਸਰਕਾਰ ਦੀ ਨੌਕਰੀ ਮਾਲੇਵਾਲ ਕੰਢੀ ਪਸ਼ੂਆਂ ਦੇ ਹਸਪਤਾਲ ਹਾਜ਼ਰੀ ਭਰੀ ਸੀ, 4 ਜਨਵਰੀ 2001। ਤੇ ਜਿਹੜਾ ਉੱਥੇ ਮਹੀਨੇਵਾਰ ਪ੍ਰੋਗਰਾਮ ਹੁੰਦਾ, ਬਾਣੀ ਦੇ ਭੋਗ ਪੈਂਦੇ ਆ ਮਹਾਰਾਜ ਗਰੀਬਦਾਸ ਜੀ ਬਾਣੀ ਦੇ, ਮਹਾਰਾਜ ਬ੍ਰਹਮਾਨੰਦ ਜੀ ਦੇ ਆਸ਼ੀਰਵਾਦ ਨਾਲ। ਤੇ ਮੈਂ ਪਹਿਲੀ ਵਾਰੀ ਦਰਸ਼ਨ ਲਾਲ ਜੀ ਮਹਾਰਾਜ ਦੇ ਲਾਲ ਆਚਾਰੀਆ ਚੇਤਨਾਨੰਦ ਜੀ ਦੇ ਦਰਸ਼ਨ ਮੈਂ ਮਹਾਰਾਜ ਜੀ ਦੇ ਉੱਥੇ ਕੀਤੇ ਸੀ, ਜਨਵਰੀ 2001। ਫਿਰ ਮੇਰੀ ਡਿਊਟੀ ਬਦਲਦੀ ਬਦਲਦੀ ਗਊਸ਼ਾਲਾ ਮੁੱਤੋਂ ਮੰਡ ਚਲੀ ਗਈ। ਤੇ ਦੂਜੀ ਵਾਰੀ ਉੱਥੇ ਕੀਤੇ। ਫਿਰ ਸੈਂਕੜੇ ਮੌਕੇ ਤਾਂ ਮੇਰੀ ਜ਼ਿੰਦਗੀ 'ਚ ਨਹੀਂ ਆਏ, ਪਰ ਜਿਹੜਾ ਅੱਜ ਮੌਕਾ ਆਇਆ, ਮੈਨੂੰ ਇਦਾਂ ਲੱਗਦਾ ਕਿ ਰੱਬੀ ਰੂਹਾਨੀ ਤਾਕਤ ਨੇ ਆਪ ਸੱਦਿਆ ਕਿ ਪੇਸ਼ ਹੋ। ਤੇ ਮੈਂ ਕਚਹਿਰੀ 'ਚ ਹਾਜ਼ਰ ਹੋਇਆ ਨਿਮਰਤਾ ਸਹਿਤ। ਬੰਦੀ ਛੋੜ ਸ਼੍ਰੀ ਕਾਸ਼ੀਪੁਰੀ ਝਾਂਡੀਆਂ ਧਾਮ, ਝਾਂਡੀਆਂ ਸਾਹਿਬ ਧਾਮ 'ਚ ਹਾਜ਼ਰ ਹੋਇਆ। ਤਾਂ ਮੇਰੇ ਬੈਠੇ ਦੇ ਵੀ ਮਨ 'ਚ ਖਿਆਲ ਆਉਂਦਾ ਸੀ ਕਿ ਜੇ ਸਤਿਗੁਰੂ ਕਬੀਰ ਮਹਾਰਾਜ, ਕਾਸ਼ੀ ਵਾਲਾ ਰੱਬ, ਕਾਸ਼ੀ ਬਨਾਰਸ, ਜਦੋਂ ਅਸੀਂ ਮਹਾਰਾਜ ਭੂਰੀ ਵਾਲਿਆਂ ਨੂੰ ਯਾਦ ਕਰਦੇ ਹਾਂ ਤਾਂ ਸਾਨੂੰ ਰਕਬਾ ਧਾਮ ਵੀ ਯਾਦ ਆਉਂਦਾ, ਸਾਨੂੰ ਬ੍ਰਹਮਪੁਰੀ ਪਿੰਡ ਵੀ ਯਾਦ ਆਉਂਦਾ, ਸਾਨੂੰ ਝਾਂਡੀਆਂ ਸਾਹਿਬ ਵੀ ਯਾਦ ਆਉਂਦਾ। ਜਦੋਂ ਸਤਿਗੁਰੂ ਕਬੀਰ ਮਹਾਰਾਜ ਨੂੰ ਯਾਦ ਕਰਦੇ ਆ ਤਾਂ ਸਾਨੂੰ ਕਾਸ਼ੀ ਯਾਦ ਆਉਂਦਾ, ਕਾਸ਼ੀ ਵਾਲਾ ਯਾਦ ਆਉਂਦਾ। ਮੈਂ ਰਾਤੀ ਮਹਾਰਾਜ ਜੀ ਦਾ ਸਤਸੰਗ ਲਾਈਵ ਚੌਧਰੀ ਯਸ਼ਪਾਲ ਜੀ ਡਾਕਟਰ ਸਾਹਿਬ ਨੇ ਭੇਜਿਆ ਮੈਨੂੰ, ਸਵੇਰੇ ਸ਼ੋਭਾ ਯਾਤਰਾ ਭੇਜੀ, ਮੈਂ ਉਹ ਦੇਖ ਰਿਹਾ ਸੀ।
ਕਿ ਕਾਸ਼ੀ ਵਾਲੇ ਸਤਿਗੁਰੂ ਕਬੀਰ ਮਹਾਰਾਜ ਦੀ ਮਹਿਮਾ ਦੇ ਨਾਲ ਨਾਲ ਕਾਂਸ਼ੀ ਵਾਲੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ ਦਾ ਵੀ ਗੁਣਗਾਨ ਇਸੇ ਡੇਰੇ ਤੋਂ ਹੋ ਰਿਹਾ ਸੀ, ਮਹਾਰਾਜ ਜੀ ਦੇ ਮੁਖਾਰਬਿੰਦ ਤੋਂ ਹੋ ਰਿਹਾ ਸੀ। ਤੇ ਮੈਂ ਸੋਚ ਰਿਹਾ ਸੀ ਕਿ ਇਸ ਇਲਾਕੇ ਦੇ ਵਿੱਚ ਜਿੱਥੇ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ, ਜੈ ਜੈਕਾਰ ਕਰਨ ਵਾਲੇ ਸੰਗਤਾਂ ਨੇ ਲੱਖਾਂ 'ਚ, ਉੱਥੇ ਲੱਖਾਂ 'ਚ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਗੁਣਗਾਨ ਕਰਨ ਵਾਲੀਆਂ ਸੰਗਤਾਂ ਨੇ। ਤੇ ਸਤਿਗੁਰੂ ਕਬੀਰ ਮਹਾਰਾਜ, ਸਤਿਗੁਰੂ ਰਵਿਦਾਸ ਮਹਾਰਾਜ ਇੱਕੋ ਹੀ ਸ਼ਹਿਰ 'ਚ ਰਹਿੰਦੇ ਆ, ਇੱਕੋ ਹੀ ਗਲੀ 'ਚ ਰਹਿੰਦੇ ਆ, ਇੱਕੋ ਹੀ ਮਹੱਲੇ 'ਚ ਰਹਿੰਦੇ ਆ। ਤੇ ਲੋਕ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਜਾਂਦੇ ਆ, ਪੁੱਛਦੇ ਆ, ਗਿਆਨ ਚਾਹੀਦਾ, ਸਤਿਗੁਰੂ ਰਵਿਦਾਸ, ਕਬੀਰ ਮਹਾਰਾਜ ਕਿਆ ਕਹਿੰਦੇ ਆ? ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਬਾਰੇ ਬਾਣੀ ਚ ਆਉਂਦਾ, ਹਰ ਸੋ ਹੀਰਾ ਛਾਡ ਕੇ ਕਰੇ ਅੰਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਅੱਜ ਤੁਸੀਂ ਮਹਾਰਾਜ ਜੀ ਨੂੰ ਦੇਖ ਰਹੇ ਆ, ਕਾਸ਼ੀ ਵਾਲੇ ਸਾਡੇ ਵਿੱਚ ਬੈਠੇ ਆ। ਉਸ ਜ਼ਮਾਨੇ 'ਚ 600 ਸਾਲ ਪਹਿਲਾਂ ਜਦੋਂ ਸਤਿਗੁਰੂ ਕਬੀਰ ਮਹਾਰਾਜ ਕੋਲ ਲੋਕ ਜਾਂਦੇ ਸੀ, ਸੰਗਤਾਂ ਜਾਂਦੀਆਂ ਸੀ, ਤੇ ਕਬੀਰ ਮਹਾਰਾਜ ਰਸਤਾ ਕੀ ਦਿਖਾਉਂਦੇ ਸੀ, ਕਿੱਥੇ ਜਾਓ? ਕਹਿੰਦੇ ਗੁਰੂ ਰਵਿਦਾਸ ਮਹਾਰਾਜ ਵਾਲੀ ਗਲੀ 'ਚ ਜਾਓ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਹਰ ਸੋ ਹੀਰਾ ਛਾਡ ਕੇ ਕਰੇ ਅੰਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਇੰਨਾ ਪਿਆਰ ਸੀ ਗੁਰੂਆਂ। ਪਰ ਜਦੋਂ ਸੰਗਤ ਗੁਰੂ ਰਵਿਦਾਸ ਮਹਾਰਾਜ ਕੋਲ ਜਾਂਦੀ ਸੀ ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਬਈ ਮੈਨੂੰ ਕੀ ਪਤਾ, ਜਿਹੜੇ ਜਾਣਦੇ ਉਹਨਾਂ ਕੋਲ ਜਾਓ। ਜਿਹੜੇ ਜਾਣਦੇ ਆ ਉਹ ਕੌਣ ਹੈ ਮਹਾਰਾਜ ਜੀ? ਤੇ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ, ਨਾਮਦੇਵ ਕਬੀਰ ਤਿਰਲੋਚਨ ਸਦਨਾ ਸੈਨ ਤਰੇ, ਕਿ ਕਬੀਰ ਤਰਿਆ, ਸਦਨਾ ਤਰਿਆ, ਸੈਨ ਤਰਿਆ, ਰਵਿਦਾਸ ਚਮਾਰ ਨਹੀਂ ਤਰਿਆ। ਤੇ ਪੰਜਵੇਂ ਪਿਤਾ ਲਿਖਦੇ, ਰਵਿਦਾਸ ਚਮਾਰ ਉਸਤਤ ਕਰੇ ਹਰ ਕੇਤੀ ਨਿਰੇਖਤ ਗਾਏ, ਪਤਿਤ ਜਾਤੀ ਉੱਤਮ ਭਇਆ ਚਾਰ ਵਰਣ ਪਏ ਪਗ ਆਏ। ਕਿ ਗੁਰੂ ਰਵਿਦਾਸ ਮਹਾਰਾਜ ਦੀ ਮਹਿਮਾ, ਪਰ ਗੁਰੂ ਰਵਿਦਾਸ ਕਹਿੰਦੇ ਸੀ, ਨਹੀਂ, ਉੱਥੇ ਜਾਓ। ਜਦੋਂ ਸੰਗਤਾਂ ਕਬੀਰ ਮਹਾਰਾਜ ਕੋਲ ਜਾਂਦੀਆਂ ਸੀ, ਕਬੀਰ ਮਹਾਰਾਜ ਕਹਿੰਦੇ ਸੀ, ਕਬੀਰਾ ਮੈਂ ਕਿਆ ਜਾਣੂੰ ਮਾਰਗ ਕਿਆ ਹੋਏ, ਰਾਹ ਪੁੱਛੋ ਰਵਿਦਾਸ ਸੇ, ਜਿਨ ਮੇਰੀ ਗਠੜੀ ਲਾਏ ਢੋਏ। ਤੇ ਫਿਰ ਉਹ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਸੀ ਵੀ ਰਾਹ ਉਹ ਤਾਂ ਉਹਨਾਂ ਨੂੰ ਹੀ ਪੁੱਛੋ। ਦੋਹਾਂ ਗੁਰੂਆਂ ਮਹਾਂਪੁਰਸ਼ਾਂ ਦਾ ਅਪਾਰ ਪਿਆਰ, ਮੁਹੱਬਤ।
ਤੇ ਮੈਂ ਪਰਸੋਂ ਗੁਰਦਾਸਪੁਰ ਜਾ ਰਿਹਾ ਸੀ, ਹੜ੍ਹ ਪੀੜਤਾਂ ਦਾ, ਮੇਰੇ ਨਾਲ ਡੇਰਾ ਖੁਰਾਲਗੜ੍ਹ ਸਾਹਿਬ ਦੇ ਮਹਾਰਾਜ ਜੀ ਸੀਗੇ, ਉੱਥੋਂ ਦੇ ਸੇਵਾਦਾਰ ਮੁਖੀ ਸੰਤ ਬਾਬਾ ਕੇਵਲ ਸਿੰਘ ਜੀ। ਮੈਂ ਕਿਹਾ, ਬਾਬਾ ਜੀ, ਮਹਾਰਾਜ ਜੀ ਦਾ ਜਨਮ ਦਿਹਾੜਾ ਅਵਤਾਰ ਪੁਰਬ ਹੈ, ਵੀ ਤੁਸੀਂ ਕੋਈ ਇਨਵੀਟੇਸ਼ਨ ਤਾਂ ਨਹੀਂ ਆਇਆ ਤੁਹਾਨੂੰ? ਕਹਿੰਦੇ, ਨਹੀਂ। ਮੈਂ ਕਿਹਾ ਵੀ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਕਬੀਰ ਮਹਾਰਾਜ, ਇਹ ਇਕੱਠੇ ਹੀ ਪੰਜਾਬ ਆਏ ਆ, ਇਕੱਠੇ ਹੀ ਭਾਰਤ ਘੁੰਮਦੇ ਆ, ਤੇ ਤੁਹਾਡੇ ਤਾਂ ਵਿਚਾਲੇ ਪਹਾੜੀ ਵੀ ਇੱਕੋ ਹੀ ਆ। ਕਹਿੰਦੇ ਜੀ, ਮੈਂ ਤੁਹਾਡੀ ਗੱਲ ਸੁਣ ਲਈ, ਸਮਝ ਲਈ। ਮੈਂ ਚੌਧਰੀ ਯਸ਼ਪਾਲ ਨੂੰ ਫੋਨ ਲਾਇਆ, ਡਾਕਟਰ ਜੀ ਨੂੰ। ਮੈਂ ਕਿਹਾ, ਡਾਕਟਰ ਸਾਹਿਬ, ਵੀ ਮਹਾਂਪੁਰਸ਼ ਸਾਂਝੇ ਰਹੇ ਆ, ਗੁਰੂ ਸਾਂਝੇ ਰਹੇ ਆ, ਸਤਿਗੁਰੂ ਕਬੀਰ ਤੇ ਸਤਿਗੁਰੂ ਰਵਿਦਾਸ। ਆ ਬਾਣੀ ਸਾਡੇ ਵਿੱਚ ਬਿਰਾਜਮਾਨ ਹੈ। ਮੈਂ ਹੈਰਾਨ ਹਾਂ ਨਿਮਰਤਾ ਦੇਖ ਕੇ ਮਹਾਰਾਜ ਜੀ ਦੀ, ਖੁਦ ਇੱਕ ਸੇਵਾਦਾਰ ਦੀ ਤਰ੍ਹਾਂ ਚੌਰ ਸਾਹਿਬ ਚਲਾ ਰਹੇ। ਮੈਂ ਰਾਤ ਲਾਈਵ ਸੁਣ ਰਿਹਾ ਸੀ, ਮਹਾਰਾਜ ਜੀ ਕੀ ਕਹਿ ਰਹੇ ਸੀ, ਨਿਮਰਤਾ ਦਾ ਸਿਖਰ ਕਿਆ ਆ ਕਿ ਮੈਂ ਕੋਈ ਗੁਰੂ ਨਹੀਂ, ਮੈਂ ਤੁਹਾਡਾ ਸੇਵਾਦਾਰ ਹੈ, ਮੈਂ ਸਾਧਕ ਵਾਂ। ਸ਼ਬਦ ਕੀ ਸੀ? ਮੈਂ ਸਾਧਕ ਵਾਂ, ਸਾਧਨਾ ਕਰ ਰਿਹਾ ਹਾਂ, ਤੁਸੀਂ ਵੀ ਕਰੋ, ਤੁਸੀਂ ਵੀ ਕਰੋ। ਮੇਰਾ ਅਵਤਾਰ ਪੁਰਬ ਨਹੀਂ, ਮੈਂ ਆਪਣੇ ਗੁਰੂਆਂ ਦਾ ਅਵਤਾਰ ਪੁਰਬ ਮਨਾਉਣ ਆਇਆ। ਮੈਂ ਰਾਤ ਸੁਣ ਰਿਹਾ ਸੀ ਲਾਈਵ। ਇਸ ਕਰਕੇ ਸੰਗਤ, ਰੱਬ ਆਉਂਦੇ ਆ, ਕਹਿੰਦੇ ਆ ਭਗਤੀ ਕਰੋ, 84 ਕੱਟੀ ਜਾਣੀ ਆ। ਇੱਕ ਰੱਬ ਇਹ ਆਏ ਨੇ ਸਾਡੇ ਵਿੱਚ ਮਹਾਰਾਜ ਜੀ, ਕਹਿੰਦੇ ਅਗਲਾ ਜਨਮ ਵੀ ਤੁਹਾਡਾ ਠੀਕ ਕਰਨਾ ਆ, ਆਹ ਜਨਮ ਵੀ ਤੁਹਾਡਾ ਠੀਕ ਕਰਨਾ ਆ। ਅੱਜ ਤੋਂ 35 ਸਾਲ ਪਹਿਲਾਂ ਅਸੀਂ ਨਜ਼ਰ ਮਾਰੀਏ ਆਪਣੇ ਘਰਾਂ ਕਬੀਲਿਆਂ ਤੇ, ਸਾਡੀ ਧੀ, ਸਾਡੀ ਭੈਣ, ਸਾਡੀ ਮਾਸੀ ਕੋਈ ਸੋਚਦੀ ਸੀ ਕਾਲਜ ਜਾ ਸਕਦੀ ਆ? ਕਾਲਜ ਜਾ ਸਕਦੀ ਆ? ਕਿੰਨਾ ਸਾਡਾ ਕਲਚਰ ਭਾਈਚਾਰੇ ਦਾ ਬੜਾ ਪੀਡਾ ਸੀ। ਅੱਜ ਜੇ ਔਰਤ ਨੂੰ ਇਸ ਇਲਾਕੇ ਦੇ ਵਿੱਚ ਬਰਾਬਰਤਾ ਦਾ ਦਰਜਾ ਦੇ ਕੇ ਆਜ਼ਾਦੀ ਤੇ ਦਿਮਾਗ ਰੋਸ਼ਨ ਕੀਤਾ ਆ, ਤਾਂ ਮਹਾਰਾਜ ਜੀ ਦੀ ਦੇਣ ਹੈ, ਮਹਾਰਾਜ ਜੀ ਦੇ ਸੰਸਥਾ ਵੱਲੋਂ ਖੁੱਲ੍ਹੇ ਹੋਏ ਕਾਲਜਾਂ ਦੀ ਦੇਣ ਹੈ। ਪੰਜ ਡਿਗਰੀ ਕਾਲਜ ਖੁੱਲ੍ਹ ਜਾਣੇ। ਕੌਣ ਪਹਾੜੀਆਂ ਤੇ ਸੋਚਦਾ ਸੀ ਹਸਪਤਾਲ ਖੋਲ੍ਹੂਗਾ? ਕੌਣ ਸੋਚਦਾ ਸੀ ਦੂਣੀ ਤੇ ਕੰਢੀਆਂ 'ਚ ਹਸਪਤਾਲ ਖੋਲ੍ਹੂਗਾ? ਖੁੱਲ੍ਹ ਗਏ ਨਾ, ਖੁੱਲ੍ਹ ਗਏ ਨਾ। ਕਦੇ ਸੋਚਦਾ ਸੀ ਕੋਈ? ਅੱਜ ਜੇ ਪੂਰੇ ਭਾਰਤ ਦੀ ਹਕੂਮਤ
ਇਸ ਇਲਾਕੇ ਦੀ ਤਰੱਕੀ ਲਈ ਗੋਡਿਆਂ ਭਾਰ ਕੀਤੀ ਜਾ ਸਕਦੀ ਆ, ਤਾਂ ਉਹਦੇ ਪਿੱਛੇ ਜਦੋਂ ਵੀ ਕਦੇ ਤਾਕਤ ਉਹ ਗੋਡਿਆਂ ਭਾਰ ਹੋਈ, ਇੱਕੋ ਹੀ ਇੱਕ ਤਾਕਤ ਹੋਏਗੀ, ਉਸ ਤਾਕਤ ਦਾ ਨਾਮ ਆ ਮਹਾਰਾਜ ਜੀ ਵੇਦਾਂਤ ਆਚਾਰੀਆ ਸ਼੍ਰੀ ਚੇਤਨਾਨੰਦ ਜੀ ਮਹਾਰਾਜ। ਜਿੱਦਣ ਇਹਨਾਂ ਦਾ ਆਸ਼ੀਰਵਾਦ, ਜਿੱਦਣ ਇਹਨਾਂ ਦਾ ਹੁਕਮਨਾਮਾ ਆ ਗਿਆ, ਪੂਰੇ ਭਾਰਤ, ਪ੍ਰਮੋਦ ਭਾਰਤੀ ਜੀ ਬੋਲ ਕੇ ਗਏ ਆ। ਮੈਂ ਕੇਂਦਰ ਸਰਕਾਰ ਬਾਰੇ ਸ਼ਬਦ ਵਰਤੇ, ਮੈਨੂੰ ਉਮੀਦ ਹੈ ਤੁਸੀਂ ਇਹ ਗੱਲ ਲੈ ਕੇ ਜਾਓਗੇ। ਕਬੀਰ ਮਹਾਰਾਜ ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ ਸਮਾਜ ਵਿੱਚ ਭਾਈਚਾਰਾ ਬਣਾਉਣ ਦੀ ਲੜਾਈ ਲੜੀ, ਗੁਰੂ ਰਵਿਦਾਸ ਮਹਾਰਾਜ ਕਹਿੰਦੇ ਸੀ ਔਰ ਸਤਿਗੁਰੂ ਕਬੀਰ ਮਹਾਰਾਜ ਕਹਿੰਦੇ ਸੀ, ਉਹ ਇੱਕੋ ਹੀ ਗੱਲਾਂ ਕਹਿੰਦੇ ਸੀ, ਤੁਮ ਕਤ ਬ੍ਰਾਹਮਣ ਹਮ ਕਤ ਸੂਰ, ਹਮ ਕਤ ਲੋਹੂ ਤੁਮ ਕਤ ਦੂਰ। ਓਏ ਲੋਕੋ, ਊਚ ਨੀਚ ਭੇਦ ਭਾਵ ਦਿਲ 'ਚ ਨਾ ਰੱਖੋ, ਕੋਈ ਬ੍ਰਾਹਮਣ ਸੂਦਰ ਨਹੀਂ। ਜਿਹੜੇ ਆਪਣੇ ਆਪ ਨੂੰ ਉੱਚਾ ਮੰਨਦੇ ਆ, ਸਰਿੰਜ ਲਾ ਕੇ ਖੂਨ ਕੱਢ ਲਿਓ, ਖੂਨ ਚ ਲਾ ਲਈ ਆ ਸਾਰਿਆਂ, ਦੁੱਧ ਕਿਸੇ ਦੇ ਨਹੀਂ ਹੈਗਾ। ਕਬੀਰ ਮਹਾਰਾਜ, ਜਿਹੜਾ ਸੋਚਦਾ ਹੈ ਕਿ ਮੈਂ ਉੱਚਿਆਂ 'ਚ ਜੰਮਿਆ, ਇਹ ਨੀਵੇਂ ਆ, ਤਾਂ ਉਹ ਕਬੀਰ ਸਾਹਿਬ ਮਹਾਰਾਜ ਦੇ ਸੱਚੇ ਸੱਚੇ ਨਹੀਂ, ਭਗਤ ਨਹੀਂ। ਕਬੀਰ ਮਹਾਰਾਜ ਕਹਿੰਦੇ, ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੂੰ ਆਨ ਬਾਟ ਔਰ ਬਾਟ ਕਾਹੇ ਨਹੀਂ ਆਇਆ। ਭਾਈਚਾਰਾ ਬਣਾਈਏ, ਭਾਈਚਾਰਾ ਬਣਾਈਏ। ਇਹ ਭਾਈਚਾਰਾ, ਮੈਨੂੰ ਉਮੀਦ ਹੈ, ਮੈਂ 20 ਸਾਲ ਪਹਿਲਾਂ ਚੌਧਰੀ ਯਸ਼ਪਾਲ ਜੀ ਨਾਲ ਗੱਲਾਂ ਕਰਦਾ ਹੁੰਦਾ ਸੀ। ਮੈਂ ਕਹਿੰਦਾ ਹੁੰਦਾ ਸੀ, ਜਿੱਦਣ ਸਤਿਗੁਰੂ ਕਬੀਰ ਮਹਾਰਾਜ ਦੇ ਸ਼ਿਸ਼, ਜਿੱਦਣ ਗੁਰੂ ਰਵਿਦਾਸ ਮਹਾਰਾਜ ਦੇ ਸ਼ਿਸ਼ ਆਪਣੇ ਦੋਨਾਂ ਗੁਰੂਆਂ ਦੀ ਤਰ੍ਹਾਂ ਇਕੱਠੇ ਹੋ ਕੇ ਪੰਜਾਬ ਦੀ ਧਰਤੀ ਤੇ ਉਦਾਸੀਆਂ ਸ਼ੁਰੂ ਕਰ ਦੇਣਗੇ, ਦੇਸ਼ ਦੀ ਕੋਈ ਤਾਕਤ ਨਹੀਂ ਜਿਹੜੀ ਲੋਕਾਂ ਨੂੰ ਸੁਖੀ ਨਾ ਕਰ ਸਕਦੀ ਹੋਵੇ, ਜਿਹੜੀ ਸਾਡੇ ਅੱਗੇ ਆ ਕੇ ਲੰਮੀ ਨਾ ਪਏ, ਜਿਹੜੀ ਸਾਡੇ ਅੱਗੇ ਆ ਕੇ ਇਹ ਨਾ ਕਹੇ ਕਿ ਤੁਹਾਡਾ ਹੁਕਮ ਕਿਆ ਆ। ਆ ਮੈਂ ਲੰਘ ਕੇ ਆਇਆ ਬੈਂਸਾਂ ਤੋਂ ਇੱਧਰ ਨੂੰ ਝਾਂਡੀਆਂ ਧਾਮ ਵੱਲ ਨੂੰ, ਜਦ ਮੈਂ ਆਇਆ, ਚੱਡਾ ਸਾਹਿਬ ਨੋਟ ਕਰਿਓ, ਟੋਇਆ ਟਿੱਬਿਆਂ ਵਾਲੀ ਸੜਕ, ਮਾਨਯੋਗ ਕੰਗ ਸਾਹਿਬ, ਟੋਇਆ ਟਿੱਬਿਆਂ ਵਾਲੀ ਸੜਕ। ਮੈਂ ਤਾਂ ਟਿੱਬਾ ਨੰਗਲ ਪਿੰਡ ਹੀ ਸੋਚਦਾ ਸੀ, ਲੇਕਿਨ ਸੜਕ ਤੇ ਟਿੱਬੇ ਦੇਖੇ ਮੈਂ। ਮੈਂ ਡੀਸੀ ਸਾਹਿਬ ਨੂੰ ਫੋਨ ਲਾਇਆ, ਮੈਂ ਕਿਹਾ ਡੀਸੀ ਸਾਹਿਬ, ਤੁਸੀਂ ਵੀ ਇਸ ਇਲਾਕੇ ਦੇ ਆ, ਇਸੇ ਇਲਾਕੇ ਦੇ ਆ। ਜਦੋਂ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੜਕਾਂ ਚਾਰ ਮਾਰਗੀ ਆ, ਜਿੱਥੇ ਖਾਲਸੇ ਦਾ ਜਨਮ ਹੋਇਆ ਤੇ ਜਿੱਥੇ ਗਰੀਬਦਾਸੀ ਪਰੰਪਰਾ ਦੇ ਮਹਾਰਾਜ ਦਾ ਜਨਮ ਹੋਇਆ, ਉੱਥੇ ਦੀ ਸੜਕ, ਮੈਂ ਨਹੀਂ ਕਹਿੰਦਾ ਚਾਰ ਮਾਰਗੀ ਕਰ ਦਿਓ, ਦੋ ਮਾਰਗ ਤਾਂ ਖੁੱਲੇ ਕਰ ਦਿਓ। ਜਿਹੜੀ ਸੜਕ ਰਕਬਾ ਸਾਹਿਬ ਨੂੰ ਜਾਂਦੀ ਆ, ਜਿਹੜੀ ਬ੍ਰਹਮਪੁਰੀ ਚੂੜਪੁਰ ਪਿੰਡ ਨੂੰ ਸੜਕ ਜਾਂਦੀ ਆ, ਉਹ ਕਿਉਂ ਨਹੀਂ ਚੌੜੀਆਂ ਹੋ ਸਕਦੀਆਂ?
ਉਹ ਕਿਉਂ ਨਹੀਂ ਪ੍ਰਧਾਨ ਮੰਤਰੀ ਸੜਕ ਯੋਜਨਾ ਦੇ ਤਹਿਤ ਚੌੜੀਆਂ ਹੋ ਸਕਦੀਆਂ? ਹੋ ਸਕਦੀਆਂ। ਮੈਂ ਡੀਸੀ ਸਾਹਿਬ ਨਾਲ ਕੀਤੀ ਗੱਲ, ਮੈਂ ਕਿਹਾ ਜੇ ਮੈਂ ਲੱਸੀ ਦਹੀਂ ਲੈ ਕੇ ਤੁਰਦਾ ਤਾਂ ਲੱਸੀ ਬਣ ਜਾਣੀ ਸੀ ਇੱਥੇ ਤੱਕ ਆਉਂਦਿਆਂ ਨੂੰ। ਮਹਾਰਾਜ ਜੀ ਨੂੰ ਆ ਕੇ ਮੈਂ ਝੂਠ ਬੋਲਦਾ ਸੀ, ਮਹਾਰਾਜ ਜੀ ਆਪਣੇ ਹੱਥੀਂ ਛੋਲ ਕੇ ਲਿਆਏ, ਛੋਲ ਤਾਂ ਸੜਕ ਨੇ ਦੇਣੀ ਸੀ ਉਹ। ਮੇਰੀ ਬੇਨਤੀ ਹੈ ਤੁਹਾਡੇ ਦੋਨੋਂ ਹੀ ਮਹਾਂਪੁਰਸ਼ਾਂ ਅੱਗੇ, ਤੁਸੀਂ ਜਿਹੜੇ ਬੈਠੇ ਹੋ ਸੰਗਤ ਵਿੱਚ, ਮਾਨਯੋਗ ਕੰਗ ਸਾਹਿਬ, ਇਹਨੂੰ ਪਹਿਲ ਦੇ ਆਧਾਰ ਤੇ ਏਜੰਡੇ ਤੇ ਪਾ ਕੇ ਮੈਂ ਤੁਹਾਡੇ ਨਾਲ, ਜਿੱਥੇ ਵੀ ਗੋਡੇ ਫੜਨੇ, ਲੱਤਾਂ ਫੜਨੀਆਂ, ਮੈਂ ਨਾਲ ਤੁਹਾਡੇ। ਤੁਸੀਂ ਖੜਨਾ ਆ, ਪੈਰ ਮੈਂ ਫੜੀ ਜਾਣੇ ਮੋਹਰੇ ਮੋਹਰੇ। ਤੁਹਾਨੂੰ ਨੀਵੇਂ ਨਹੀਂ ਹੋਣ ਦੇਣਾ, ਮੈਂ ਨੀਵੇਂ ਹੋ ਜਾਣਾ। ਏਦਾਂ ਹੀ ਲੰਮੇ ਪੈ ਜਾਣਾ ਵੀ ਬਣਾਓ ਜੀ, ਸਾਡੇ ਗੁਰੂ ਮਹਾਰਾਜ ਦੇ ਧਾਮ ਨੂੰ ਜਾਂਦੀ ਸੜਕ, ਉੱਥੇ ਲੱਖਾਂ ਸੰਗਤਾਂ ਆਉਂਦੀਆਂ ਨੇ। ਕਿਉਂਕਿ ਕਬੀਰ ਮਹਾਰਾਜ ਦਰਬਾਰ 'ਚ ਖੜੇ ਹੋਏ, ਜੰਜੀਰਾਂ ਨਾਲ ਬੰਨ੍ਹ ਲਿਆ, ਹਾਥੀ ਅੱਗੇ ਸੁੱਟ ਲਿਆ, ਸਾਡਾ ਤਾਂ ਗੁਰੂ ਨਹੀਂ ਡਰਿਆ ਦਰਬਾਰ 'ਚ ਪੇਸ਼ ਹੋਣ ਤੋਂ। ਗੁਰੂ ਰਵਿਦਾਸ ਮਹਾਰਾਜ ਪਾਲਕੀ ਤੇ ਬਿਠਾਉਣਾ ਪੈ ਗਿਆ, ਉਹ ਵੀ ਦਰਬਾਰ ਦੇ ਵਿੱਚ ਪੇਸ਼ ਹੋਇਆ ਰਾਜੇ ਦੇ। ਅਸੀਂ ਵੀ ਹੋ ਜਾਵਾਂਗੇ, ਮੈਂ ਵੀ ਹੋ ਜਾਊਂਗਾ ਨੀਵਾਂ ਜਿਹਾ। ਮੇਰੀ ਬੇਨਤੀ ਹੈ ਚੱਢਾ ਸਾਹਿਬ, ਇਸ ਇਲਾਕੇ ਦੇ ਤੁਸੀਂ ਨੁਮਾਇੰਦਾ ਹੋ, ਬਹੁਤ ਨੁਮਾਇੰਦੇ ਆਏ, ਸੜਕ ਨਹੀਂ ਚੌੜੀ ਹੋਈ, ਵਧੀਆ ਹੋਈ, ਤੁਸੀਂ ਕਰ ਦੇਣੀ ਹੈ। ਮੈਨੂੰ ਤੁਹਾਡੇ ਤੇ ਯਕੀਨ ਹੈ, ਤੁਸੀਂ ਕਰ ਦੇਣੀ ਹੈ। ਤੁਹਾਡੇ ਤੇ ਭਰੋਸਾ, ਜਿਹੜਾ ਰੱਤੀ ਨੂਰ ਹੈ ਤੁਹਾਡੇ ਚਿਹਰੇ ਤੇ, ਇਹ ਦੱਸਦਾ ਮੈਨੂੰ ਤੁਸੀਂ ਕਰ ਦੇਣਾ। ਇਹਨੂੰ ਬੇਨਤੀ ਨੂੰ ਮੇਰੀ ਨੂੰ ਪ੍ਰਵਾਨ ਕਰਨਾ। ਔਰ ਇਸ ਗੱਲ ਦੇ ਨਾਲ ਹੀ ਮੈਂ ਇੱਕ ਗੱਲ ਆਖਰੀ ਕਹਿਣੀ ਮਹਾਰਾਜ ਜੀ, ਬਹੁਤ ਚੰਗੀ ਗੱਲ ਹੈ। ਤੁਸੀਂ ਸਾਰੇ ਜੰਮੇ ਪਲੇ, ਘਰਾਂ 'ਚ ਕਿਹਦੀ ਫੋਟੋ ਮਿਲੀ? ਸਤਿਗੁਰੂ ਕਬੀਰ ਮਹਾਰਾਜ ਦੀ। ਜਿੱਥੇ ਮਹਾਰਾਜ ਜੀ ਦੀ ਮਿਲੀ, ਲਾਲ ਜੀ ਮਹਾਰਾਜ ਦੀ ਮਿਲੀ, ਬ੍ਰਹਮਾਨੰਦ ਮਹਾਰਾਜ ਦੀ ਮਿਲੀ, ਸਤਿਗੁਰੂ ਕਬੀਰਦਾਸ ਮਹਾਰਾਜ, ਗਰੀਬਦਾਸ ਮਹਾਰਾਜ ਦੀ ਮਿਲੀ, ਨਾਲ ਫੋਟੋ ਕਿਹਦੀ ਮਿਲੀ? ਸਤਿਗੁਰੂ ਕਬੀਰ ਮਹਾਰਾਜ ਦੀ ਮਿਲੀ। ਅੱਛਾ, ਮੈਂ ਜਿਸ ਘਰ ਜੰਮਿਆ, ਉੱਥੇ ਸਤਿਗੁਰੂ ਰਵਿਦਾਸ ਮਹਾਰਾਜ ਦੀ, ਬਾਕੀ ਹੋਰ ਫੋਟੋਆਂ ਵੀ ਮਿਲੀਆਂ। ਇੱਦਾਂ ਹੀ ਦੇਸ਼ ਦੇ ਵਿੱਚ ਇੱਕ ਹੋਰ ਮਨੁੱਖ ਪੈਦਾ ਹੋਇਆ, ਜਿਹਦੇ ਘਰ ਕਬੀਰ ਮਹਾਰਾਜ ਦੀ ਫੋਟੋ ਸੀ, ਔਰ ਉਹ ਕਹਿੰਦਾ ਸੀ ਮੈਂ ਕਬੀਰ ਪੰਥੀ ਹਾਂ, ਸਾਰਾ ਹੀ ਟੱਬਰ ਕਬੀਰ ਪੰਥੀ ਹੈ। ਔਰ ਕਿਸੇ ਜ਼ਮਾਨੇ 'ਚ ਉਹਨਾਂ ਦੀ ਗੱਲ ਮੰਨ ਕੇ ਮੈਂ ਸਤਿਗੁਰੂ ਕਬੀਰ ਮਹਾਰਾਜ ਨੂੰ ਪੜ੍ਹਿਆ ਔਰ ਕਬੀਰ ਮਹਾਰਾਜ ਤੇ ਕਿਤਾਬ ਲਿਖੀ 2006-7 ਦੇ ਵਿੱਚ। ਔਰ ਉਸ ਰਹਿਬਰ ਦਾ ਨਾਮ ਆ ਜਿਹਦੇ ਹਰ ਗਲੀ ਚੌਕ 'ਚ ਬੁੱਤ ਲੱਗੇ, ਉਹਦਾ ਨਾਮ ਆ ਡਾਕਟਰ ਭੀਮ ਰਾਓ ਅੰਬੇਡਕਰ। ਉਹ ਕਹਿੰਦਾ ਹੁੰਦਾ ਸੀ, ਮੇਰੇ ਤਿੰਨ ਗੁਰੂ ਆ, ਬੁੱਧ, ਕਬੀਰ ਤੇ ਫੂਲੇ। ਤੇ ਜਦੋਂ ਤੁਸੀਂ ਆਪਣੇ ਆਪ ਨੂੰ ਇਹ ਕਹਿਣਾ, ਜੋ ਬੋਲੇ ਸੋ ਨਿਰਭੈ, ਬੋਲੇ ਸਤਿਗੁਰੂ ਕਬੀਰ ਮਹਾਰਾਜ ਕੀ ਜੈ, ਤਾਂ ਤੁਸੀਂ ਇਹ ਵੀ ਸੋਚਣਾ ਨਾਲ ਕਿ ਇੱਕ ਅੰਬੇਡਕਰ ਵੀ ਆ, ਉਹਦੇ ਘਰ ਵੀ ਕਬੀਰ ਮਹਾਰਾਜ ਦੀ ਜੈ ਹੁੰਦੀ ਹੈ। ਇੱਕ ਬਾਬਾ ਸਾਹਿਬ ਅੰਬੇਡਕਰ, ਉਹਦੇ ਘਰ ਵੀ ਕਬੀਰ ਮਹਾਰਾਜ ਦੀ ਜੈ ਹੁੰਦੀ ਹੈ। ਇਸ ਕਰਕੇ ਇਹਨਾਂ ਗੱਲਾਂ ਦੇ ਨਾਲ ਮਹਾਰਾਜ ਜੀ, ਮੈਂ 2 ਮਿੰਟ ਤੋਂ ਜ਼ਿਆਦਾ ਸਮਾਂ ਲੈ ਗਿਆ, ਮਾਫੀ ਚਾਹੁੰਦਾ ਹੋਇਆ ਇਸ ਆਸ਼ੀਰਵਾਦ ਦੇ ਨਾਲ ਕਿ ਮੈਨੂੰ ਤੁਸੀਂ ਆਪਣੇ ਚਰਨਾਂ ਨਾਲ ਲਾਓਗੇ। ਮੈਂ ਚੌਧਰੀ ਯਸ਼ਪਾਲ ਨੂੰ ਹੱਸਦਾ ਸੀ, ਡਾਕਟਰ ਸਾਹਿਬ ਕਿੱਥੇ ਗਏ ਆ? ਪਿੱਛੇ ਲੁਕ ਕੇ ਬੈਠੇ। ਮੈਂ ਕਿਹਾ ਮੇਰੀ ਇੱਕੋ ਹੀ ਤਮੰਨਾ ਆ, ਕੋਈ ਦਿਨ ਏਦਾਂ ਦਾ ਆਵੇ ਕਿ ਮਹਾਰਾਜ ਜੀ ਦੇ ਦੋਏ ਪੈਰ ਮੇਰੇ ਸਿਰ ਤੇ ਪਏ ਹੋਣ। ਮੈਂ ਹੱਸਦਾ ਸੀ ਔਰ ਉਹ ਤਮੰਨਾ ਮੇਰੀ ਜ਼ਰੂਰ ਮਹਾਰਾਜ ਜੀ ਸਮਾਂ ਆਏਗਾ ਤਾਂ ਪੂਰੀ ਕਰਨਗੇ, ਜਦੋਂ ਵੀ ਆਸ਼ੀਰਵਾਦ ਦਾ ਸਮਾਂ ਆਇਆ। ਬੁਲਾਈਏ ਫਤਿਹ, ਬੰਦੀ ਛੋੜ ਮਹਾਰਾਜ ਦੀ ਜੈ ਜੈਕਾਰ ਕਰੀਏ, ਦੋਏ ਹੱਥ ਖੜੇ ਕਰਕੇ ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ, ਬੋਲੋ ਬੰਦੀ ਛੋੜ ਮਹਾਰਾਜ ਕੀ। ਧੰਨਵਾਦ।